ਇਹ ਸਿੱਖ ਧਰਮ ਦੇ ਵਿੱਚ ਕਦੇ ਵੀ ਅਸੀਂ ਕਿਸੇ ਦੇ ਧਾਰਮਿਕ ਮਾਮਲੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ, ਪਰ ਸਰਕਾਰ ਨੂੰ ਪਤਾ ਨਹੀਂ ਕੀ ਹੈ, ਪਹਿਲਾਂ ਕਾਂਗਰਸ ਵੇਲੇ ਵੀ, ਪਰ ਹੁਣ ਤਾਂ ਜ਼ਿਆਦਾ ਹੀ ਦਖਲਅੰਦਾਜ਼ੀ ਹੋ ਰਹੀ ਹੈ। ਜਿਹੜਾ ਉੱਨੀ ਸੌ ਛਪੰਜਾ ਐਕਟ ਬਣਿਆ ਹੋਇਆ, ਅਸੀਂ ਤਾਂ ਉਸ 'ਤੇ ਵੀ ਰੋਸਾ ਕਰਦੇ ਵੀ ਸਰਕਾਰ ਦਾ ਉਹਦੇ ਵਿੱਚ ਕਿਉਂ ਦਖਲ ਹੋਵੇ, ਦੋ ਮੈਂਬਰ ਕਿਉਂ ਹੋਣ। ਹੁਣ ਤਾਂ ਕਮਾਲ ਹੀ ਕਰਤੀ ਇਹਨਾਂ ਨੇ। ਸੰਗਤਾਂ ਨੇ ਗੁਰਦੁਆਰਾ ਸਾਹਿਬ ਬਣਾਏ, ਸਿੱਖਾਂ ਦਾ ਮਸਲਾ ਵਾ, ਇਹਦੇ ਵਿੱਚ ਮਤਲਬ ਸਰਕਾਰਾਂ ਦਾ ਕਿਉਂ ਮਤਲਬ ਇਹ ਦਖਲਅੰਦਾਜ਼ੀ ਹੋਵੇ, ਇਹ ਨਹੀਂ ਅਸੀਂ ਬਰਦਾਸ਼ਤ ਕਰਾਂਗੇ।
ਸਰਕਾਰਾਂ ਦਾ ਕੀ ਲੈਣ ਲੈਣ ਦੇਣ?
ਸਰਕਾਰ ਨੂੰ ਸਿੱਖ ਪੰਥ ਵੱਲੋਂ ਇਹ ਚੇਤਾਵਨੀ ਵੀ ਹੈ ਕਿ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀ ਬਿਲਕੁਲ ਨਾ ਕਰੋ, ਨਹੀਂ ਤਾਂ ਸਿੱਖ ਪੰਥ ਟਿਕ ਕੇ ਨਹੀਂ ਬੈਠੂਗਾ। ਸਿੱਖ ਪੰਥ ਕਿਸੇ ਦੇ ਧਰਮ ਵਿੱਚ ਦਖਲ ਨਹੀਂ ਦਿੰਦਾ, ਸਾਡੇ ਕਿਉਂ ਵਾਰ-ਵਾਰ? ਇਹ ਸਾਨੂੰ ਇਸ ਗੱਲ ਦੀ ਚਿੰਤਾ, ਸਾਰੇ ਆਮ ਸਿੱਖਾਂ ਨੂੰ ਵੀ ਚਿੰਤਾ ਹੈਗੀ ਹੈ। ਦੇ ਨਾਲ ਵੀ ਅਸੀਂ ਗੁਰੂ ਘਰ ਦੇ ਵਿੱਚ ਦਖਲਅੰਦਾਜ਼ੀ ਬਰਦਾਸ਼ਤ ਹੀ ਨਹੀਂ ਕਰਦੇ। ਉਦੋਂ ਤੁਹਾਡੇ ਦੋ ਮੈਂਬਰ ਤੇ ਹੁਣ ਤੇ ਤੁਸੀਂ ਬਾਰਾਂ ਮੈਂਬਰ ਬਣਾਤੇ, ਇਹ ਬਿਲਕੁਲ ਤੁਸੀਂ ਵਾਪਸ ਲਓ। ਸਿੱਖ ਪੰਥ ਜਿੰਨਾ ਚਿਰ ਇਹ ਵਾਪਸ ਨਹੀਂ ਤੁਸੀਂ ਲੈਂਦੇ, ਉਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਣ ਵਾਲੇ। ਕਿੰਨੀ ਮਹਿੰਗਾਈ ਹੈ, ਕਿੰਨੀ ਬੇਰੁਜ਼ਗਾਰੀ ਹੈ, ਸਾਨੂੰ ਸਰਕਾਰਾਂ ਨੂੰ ਤਾਂ ਲੜਨਾ ਚਾਹੀਦਾ ਉਸ ਪਾਸੇ, ਪਰ ਉਹ ਸਾਨੂੰ ਦੇਖੋ ਕਿੰਨਾ ਖੱਜਲ ਖੁਆਰ ਕਰ ਰਹੇ। ਇੱਕ ਦਸਤਖਤ ਕਰਨ ਦੇ ਲਈ ਵੀ ਜਿਹੜਾ ਹੈਗਾ ਉਹ ਤਿਆਰ ਨਹੀਂ ਹੈਗੇ ਵੀ ਇਹਨਾਂ ਨੂੰ ਸਜ਼ਾਵਾਂ ਦੂਰੀਆਂ ਦੂਰੀਆਂ ਪੂਰੀਆਂ ਕਰ ਲਈਆਂ ਤੇ ਉਹ ਸਾਨੂੰ ਛੱਡਣ ਨੂੰ ਤਿਆਰ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ ਨੰਦੇੜ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਮੌਜੂਦਾ ਸਰਕਾਰ, ਮੋਦੀ ਸਰਕਾਰ ਵੱਲੋਂ ਫੇਰ ਨਵਾਂ ਐਕਟ ਬਣਾ ਕੇ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾਈ ਆ। ਸਮੁੱਚੀ ਕੌਮ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਆ ਕਿ ਸਿੱਖਾਂ ਦੀਆਂ ਭਾਵਨਾ ਨੂੰ ਆਖਰ ਵਾਰ-ਵਾਰ ਸਰਕਾਰਾਂ ਕਿਉਂ ਇੱਦਾਂ ਦੇ ਘਟੀਆ ਐਕਟ ਤਹਿਤ ਜਿਹੜਾ ਵੀ ਹਰ ਵਾਰ ਹੀ, ਕਦੇ ਪਹਿਲਾਂ ਵੀ ਗੁਰੂ ਘਰਾਂ ਦੀਆਂ ਬੇਅਦਬੀਆਂ ਕੀਤੀਆਂ ਨੇ, ਉਹਨਾਂ ਉੱਤੇ ਨਜਾਇਜ਼ ਕਬਜ਼ੇ ਕੀਤੇ ਨੇ, ਜਿਵੇਂ ਗਿਆਨ ਗੋਦੜੀ ਸਾਹਿਬ, ਡਾਂਗਮਾਰ ਸਾਹਿਬ, ਜਿੱਥੇ ਪਹਿਲਾਂ ਵੀ ਸਰਕਾਰਾਂ ਵੱਲੋਂ ਆਪਣੇ ਦਖਲਅੰਦਾਜ਼ੀ ਕਰਕੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਾਈ। ਹੁਣ ਇਸ ਵਾਰ ਫੇਰ ਮਹਾਰਾਸ਼ਟਰ ਨੰਦੇੜ ਦੇ ਵਿੱਚ ਨਵਾਂ ਬੋਰਡ ਬਣਾ ਕੇ ਜਾਂ ਐਕਟ ਤਹਿਤ ਕਰਕੇ, ਨਵਾਂ ਐਕਟ ਲਾਗੂ ਕਰਕੇ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾਉਣਾ ਵਾਰ-ਵਾਰ ਪਹੁੰਚਾ ਰਹੇ ਨੇ। ਤਾਂ ਸਾਡੇ ਨਾਲ ਇਸ ਮਸਲੇ ਨੂੰ ਲੈ ਕੇ ਸਿੱਖ ਚਿੰਤਕ ਕੌਂਸਲ ਮਾਸਟਰ ਦਰਸ਼ਨ ਸਿੰਘ ਜੀ ਰਕਬਾ ਨੇ। ਤਾਂ ਕੀ ਕਹੋਗੇ? ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਮਾਸਟਰ ਜੀ ਇਸ ਮਸਲੇ ਤੇ?
ਆ ਬੜੇ ਦੁੱਖ ਵਾਲੀ ਗੱਲ ਹੈ ਇਹ ਜਿਹੜਾ ਸਰਕਾਰ ਨੇ ਮਹਾਰਾਸ਼ਟਰ ਦੇ ਨੇ ਕੀਤਾ ਵਾ, ਜਦੋਂ ਕਿ ਸਿੱਖ ਧਰਮ ਦੇ ਵਿੱਚ ਕਦੇ ਵੀ ਅਸੀਂ ਕਿਸੇ ਦੇ ਧਾਰਮਿਕ ਮਾਮਲੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ, ਪਰ ਸਰਕਾਰ ਨੂੰ ਪਤਾ ਨਹੀਂ ਕੀ ਹੈ, ਪਹਿਲਾਂ ਕਾਂਗਰਸ ਵੇਲੇ ਵੀ, ਪਰ ਹੁਣ ਤਾਂ ਜ਼ਿਆਦਾ ਹੀ ਦਖਲਅੰਦਾਜ਼ੀ ਹੋ ਰਹੀ ਹੈ।
ਹਾਂਜੀ।
ਆ ਦੇਖੋ, ਮਤਲਬ ਪਹਿਲਾਂ ਜਿਹੜਾ ਉੱਨੀ ਸੌ ਛਪੰਜਾ ਐਕਟ ਬਣਿਆ ਹੋਇਆ, ਅਸੀਂ ਤਾਂ ਉਸ 'ਤੇ ਵੀ ਰੋਸਾ ਕਰਦੇ ਵੀ ਸਰਕਾਰ ਦਾ ਉਹਦੇ ਵਿੱਚ ਕਿਉਂ ਦਖਲ ਹੋਵੇ, ਦੋ ਮੈਂਬਰ ਕਿਉਂ ਹੋਣ।
ਹਾਂਜੀ
ਹੁਣ ਤਾਂ ਕਮਾਲ ਹੀ ਕਰਤੀ ਇਹਨਾਂ ਨੇ, ਬਾਰਾਂ ਮੈਂਬਰ ਆਪਣੇ ਜਿਹੜੇ ਹੈਗੇ ਆ ਉਹ ਕਰਤੇ ਹੈਗੇ ਆ।
ਹਾਂਜੀ
ਸੋ ਸਾਰਾ ਸਿੱਖ ਪੰਥ ਜਿਹੜਾ ਹੈਗਾ ਇਸ ਗੱਲ 'ਤੇ ਵਿਰੋਧ ਕਰ ਰਿਹਾ ਹੈਗਾ, ਇੱਥੋਂ ਤੱਕ ਕਿ ਸ਼੍ਰੀ ਹਜ਼ੂਰ ਸਾਹਿਬ ਦੇ ਜੋ ਜਥੇਦਾਰ ਕੁਲਵੰਤ ਸਿੰਘ ਜੀ ਹੈਗੇ ਆ ਅਤੇ ਨਾਲ ਉੱਥੋਂ ਦੀ ਕਮੇਟੀ ਹੈਗੀ ਆ ਅਤੇ ਉੱਥੋਂ ਦੀ ਸੰਗਤਾਂ ਹੈਗੀਆਂ, ਸਾਰਿਆਂ ਨੇ ਇਸ ਗੱਲ ਦਾ ਬਹੁਤ ਵਿਰੋਧ ਕੀਤਾ ਕਿ ਇਹ ਦਖਲਅੰਦਾਜ਼ੀ ਸਿੱਖ ਪੰਥ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕਰੂਗਾ। ਉਹ ਗੁਰਦੁਆਰਾ ਦਾ ਪ੍ਰਬੰਧ ਜਿਹੜਾ ਹੈ, ਜਦੋਂ ਸਿੱਖ ਸੰਗਤਾਂ ਦੇ, ਦੇਖੋ ਕਮਾਲ ਦੀ ਗੱਲ ਹੈਗੀ ਹੈ, ਸਰਕਾਰ ਪਤਾ ਨਹੀਂ ਕਿਉਂ ਇਹਦੇ ਵਿੱਚ ਦਖਲਅੰਦਾਜ਼ੀ ਕਰ ਰਹੀ। ਸੰਗਤਾਂ ਨੇ ਗੁਰਦੁਆਰਾ ਸਾਹਿਬ ਬਣਾਏ, ਸਿੱਖਾਂ ਦਾ ਮਸਲਾ ਵਾ, ਇਹਦੇ ਵਿੱਚ ਮਤਲਬ ਸਰਕਾਰਾਂ ਦਾ ਕਿਉਂ ਮਤਲਬ ਇਹ ਦਖਲਅੰਦਾਜ਼ੀ ਹੋਵੇ, ਇਹ ਨਹੀਂ ਅਸੀਂ ਬਰਦਾਸ਼ਤ ਕਰਾਂਗੇ ਬਿਲਕੁਲ।
ਹੂੰ ਸਰਕਾਰਾਂ ਦਾ ਕੀ ਲੈਣ ਲੈਣ ਦੇਣਾ ਜੀ?
ਸੋ ਸਰਕਾਰ ਨੂੰ ਚਾਹੀਦਾ ਇਹ ਜਿਹੜੇ ਫੈਸਲੇ 'ਤੇ ਤੁਰੰਤ ਗੌਰ ਕਰੇ ਅਤੇ ਇਹ ਫੈਸਲਾ ਵਾਪਸ ਲਵੇ। ਅਸੀਂ ਬਿਲਕੁਲ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕਰਾਂਗੇ।
ਇਹ ਮਾਸਟਰ ਜੀ, ਜਿਵੇਂ ਭਾਜਪਾ ਦੀ ਸਰਕਾਰ ਜਦੋਂ ਦੀ ਆਈ ਆ, ਉਹ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰਦੀ ਸਿੱਖ ਧਰਮ ਦੇ ਮਸਲਿਆਂ ਵਿੱਚ ਜੀ?
ਬਿਲਕੁਲ ਜ਼ਿਆਦਾ ਦਖਲਅੰਦਾਜ਼ੀ ਕਰ ਰਹੀ ਹੈ, ਜ਼ਿਆਦਾ ਕਰ ਰਹੀ ਹੈ। ਦੇਖੋ, ਪਹਿਲਾਂ ਬੇਸ਼ੱਕ ਉਹ ਕਾਂਗਰਸ ਸਰਕਾਰ ਵੇਲੇ ਵੀ ਹੋਇਆ, ਗੁਦੜੀ ਸਾਹਿਬ ਜਿਹੜਾ ਹੈਗਾ ਉੱਤਰ ਪ੍ਰਦੇਸ਼ ਦੇ ਵਿੱਚ, ਜਿਹਨੂੰ ਅੱਜ ਉੱਤਰਾਖੰਡ ਕਹਿੰਦੇ ਹੈਗੇ ਆ, ਫਿਰ ਗੁਰਦੁਆਰਾ ਡਾਂਗਮਾਰ ਸਾਹਿਬ।
ਹਾਂਜੀ ਹਾਂਜੀ
ਕਮਾਲ ਦੀ ਗੱਲ ਹੈ ਕਿ ਗੁਰਦੁਆਰਾ ਮੰਗੂ ਮੱਠ ਉਹ ਬਿਲਕੁਲ ਹੀ ਸਾਡੇ ਢਾਹ ਦਿੱਤੇ ਗਏ। ਜੇ ਅਸੀਂ ਵਿਰੋਧ ਕੀਤਾ ਤਾਂ ਫਿਰ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ। ਦੇਖੋ, ਲੋਕ ਰਾਜ ਹੈਗਾ ਵਾ ਭਾਰਤ ਸਰਕਾਰ ਦੇ ਵਿੱਚ, ਮਤਲਬ ਡੈਮੋਕ੍ਰੇਸੀ ਕਿਹਨੂੰ ਕਹਿੰਦੇ ਹੈਗੇ ਆ?
ਹੂੰ
ਜੇ ਇੱਥੇ ਕਿਸੇ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਅਸੀਂ ਤਾਂ ਸੁਪਰੀਮ ਕੋਰਟ ਨੂੰ ਵੀ ਕਰਾਂਗੇ ਇਹਦੇ ਵਿੱਚ ਵੀ ਉਹਨਾਂ ਨੇ ਕਿਉਂ ਨਹੀਂ ਇਹ ਨੋਟਿਸ ਲਿਆ, ਕਿਉਂ ਨਹੀਂ ਨੋਟਿਸ ਲਿਆ? ਸਾਡਾ ਗੁਰਦੁਆਰਾ ਸਾਹਿਬ ਹੁਣ ਉਹ ਕਹਿ ਰਿਹਾ ਜੀ ਉਹ ਜਗ੍ਹਾ ਜਿਹੜੀ ਹੈ, ਜਿਹੜੀ ਕਿ ਗੁਰੂ ਨਾਨਕ ਸਾਹਿਬ ਵੱਲੋਂ ਵਿਰਾਸਤ ਆਈ ਹੋਈ ਹੈ, ਵੀ ਉਸ ਦੀ ਜਗ੍ਹਾ ਕੋਈ ਹੋਰ ਜਗ੍ਹਾ ਲੈ ਲਓ।
ਹੂੰ
ਇਹ ਕਿਉਂ ਸਿੱਖ ਪੰਥ ਉਸੇ ਜਗ੍ਹਾ 'ਤੇ ਗੁਦੜੀ ਸਾਹਿਬ ਜਿਹੜਾ ਹੈਗਾ, ਹਾਲਾਂਕਿ ਘੱਟ ਗਿਣਤੀ ਕਮਿਸ਼ਨ ਜਿਹੜਾ ਹੈਗਾ ਉਹ ਪਹਿਲਾਂ ਤਰਲੋਚਨ ਸਿੰਘ ਸੀਗੇ, ਉਹਨਾਂ ਨੇ ਉਸ ਵੇਲੇ ਕਿਹਾ ਵੀ ਜਿਹੜਾ ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਸਾਡੀ ਜਗ੍ਹਾ ਜਿਹੜੀ ਹੈਗੀ ਜਿੱਥੇ ਗੁਰਦੁਆਰਾ ਢਾਇਆ ਉੱਥੇ ਮਤਲਬ ਗੁਰਦੁਆਰਾ ਸਾਹਿਬ ਸਾਡੇ ਬਣਾਉਣਾ ਚਾਹੀਦਾ।
ਹੂੰ ਹਾਂਜੀ।
ਸੋ ਇਸ ਕਰਕੇ ਸਰਕਾਰ ਨੂੰ ਸਿੱਖ ਪੰਥ ਵੱਲੋਂ ਇਹ ਚੇਤਾਵਨੀ ਵੀ ਹੈ ਕਿ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀ ਬਿਲਕੁਲ ਨਾ ਕਰੋ, ਨਹੀਂ ਤਾਂ ਸਿੱਖ ਪੰਥ ਟਿਕ ਕੇ ਨਹੀਂ ਬੈਠੂਗਾ।
ਸਿੱਖ ਧਾਰਮਿਕ ਜਿਹੜੇ ਗੁਰੂ ਘਰ ਨੇ, ਸਾਡੇ ਇਤਿਹਾਸਕ ਗੁਰੂ ਘਰ ਨੇ, ਉਹਨਾਂ ਨੂੰ ਢਾਹ ਦਿੰਦੇ ਆ, ਫਿਰ ਕਹਿੰਦੇ ਆ ਕੋਰਟ 'ਚ ਜਾਓ। ਕੋਰਟ ਦੇ ਵਿੱਚ ਵੀ ਤਾਂ ਜਾ ਕੇ ਇਹਨਾਂ ਦੀ ਸੁਣਵਾਈ ਹੋਣੀ ਆ, ਸਾਡੀ ਤਾਂ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਕੋਰਟ ਕਚਹਿਰੀਆਂ ਵਿੱਚ ਫਿਰਦੇ ਹੀ ਆ, ਦਰਖਾਸਤਾਂ ਲਾ ਕੇ, ਆਪਦੇ ਕੇਸ ਲਾ ਕੇ, ਸਾਡਾ ਕੋਈ ਵੀ ਫੈਸਲਾ ਸਾਡੇ ਹੱਕ 'ਚ ਨਹੀਂ ਆਉਂਦਾ। ਉੱਥੋਂ ਸਾਨੂੰ ਕੀ ਇਨਸਾਫ ਮਿਲਣਾ ਜੀ?
ਇਹ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈਗੀ ਆ। ਕੋਈ ਸਮਾਂ ਸੀਗਾ ਸਿੱਖ ਪੰਥ ਜਦੋਂ ਕਿ ਮਤਲਬ ਦੇਖੋ ਸ਼੍ਰੋਮਣੀ ਕਮੇਟੀ ਉੱਨੀ ਸੌ ਪੱਚੀ ਦੇ ਵਿੱਚ ਆਈ ਹੈ ਹੋਂਦ ਵਿੱਚ, ਦੇਸ਼ ਆਜ਼ਾਦ ਵੀ ਹੋਇਆ, ਸਿੱਖ ਕੌਮ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਗਏ ਵੀ ਸਿੱਖਾਂ ਨੂੰ ਉੱਤਰੀ ਭਾਰਤ ਦੇ ਵਿੱਚ ਆਜ਼ਾਦ ਕੀਤਾ ਦੇਵਾਂਗੇ, ਜਿੱਥੇ ਉਹ ਆਪਣਾ ਸੱਭਿਅਤਾ ਸੱਭਿਆਚਾਰ ਜਿਹੜਾ ਹੈਗਾ ਉਹ ਉਹ ਆਪਦਾ ਪ੍ਰਬੰਧ ਆਪ ਕਰਨ। ਪਰ ਉਹ ਲਿਖਤੀ ਸਮਝੌਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੋਏ, ਉਹ ਬਿਲਕੁਲ ਉਸ ਤੋਂ ਪਾਸਾ ਹੀ ਵੱਟ ਗਏ, ਕਿਸੇ ਨੇ ਕਰਿਆ ਹੀ ਨਹੀਂ ਹੈਗਾ।
ਹੂੰ
ਸੋ ਇਸ ਕਰਕੇ ਇਹ ਜਿਹੜੀ ਦਖਲਅੰਦਾਜ਼ੀ ਹੈਗੀ ਆ, ਇਹ ਸਿੱਖ ਕੌਮ ਦੇ ਵਿੱਚ ਇਹ ਬਿਲਕੁਲ ਸਿੱਖ ਪੰਥ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਹੈਗਾ। ਅਤੇ ਹੁਣ ਜੇ ਤੁਸੀਂ ਕਹੋ ਵੀ ਅਸੀਂ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਮਤਲਬ ਇਹ ਜਗ੍ਹਾ ਜਿਹੜੀ ਹੈ ਹੋਰ ਦੇ ਦਈਏ ਤੁਹਾਨੂੰ, ਕਿਉਂ? ਸਾਡਾ ਜਿਹੜਾ ਵਿਰਸਾ ਜਿੱਥੇ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਵਾ ਗੁਰੂ ਨਾਨਕ ਸਾਹਿਬ ਵੇਲੇ ਤੋਂ, ਉਹ ਅਸੀਂ ਕਿਉਂ, ਕਿਵੇਂ ਅਸੀਂ ਇਹ ਇਸ ਗੱਲ ਨੂੰ ਹਜ਼ਮ ਕਰ ਜਾਂਗੇ? ਸੋ ਅਸੀਂ ਕਿਸੇ ਵੀ ਕੀਮਤ 'ਤੇ, ਚਾਹੇ ਸਰਕਾਰ ਜੋ ਮਰਜ਼ੀ ਕਰ ਲਵੇ, ਅਸੀਂ ਬਿਲਕੁਲ ਇਸ ਗੱਲ 'ਤੇ ਪਿੱਛੇ ਨਹੀਂ ਹਟਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਗੁਰਦੁਆਰਾ ਸਾਹਿਬ ਗੋਦੜੀ ਸਾਹਿਬ ਉੱਥੇ ਬਣਾ ਕੇ ਸਿੱਖ ਕੌਮ ਹਟੂਗੀ। ਡਾਂਗਮਾਰ ਗੁਰਦੁਆਰਾ ਸਾਹਿਬ ਹੈਗਾ, ਇਸੇ ਤਰ੍ਹਾਂ ਮੰਗੂ ਮੱਠ ਹੈਗਾ। ਸਾਡੇ ਧਰਮ ਦੇ ਜਦੋਂ ਸਿੱਖ ਪੰਥ ਕਿਸੇ ਦੇ ਧਰਮ ਵਿੱਚ ਦਖਲ ਨਹੀਂ ਦਿੰਦਾ, ਸਾਡੇ ਕਿਉਂ ਵਾਰ-ਵਾਰ? ਇਹ ਸਾਨੂੰ ਇਸ ਗੱਲ ਦੀ ਚਿੰਤਾ, ਸਾਰੇ ਆਮ ਸਿੱਖਾਂ ਨੂੰ ਵੀ ਚਿੰਤਾ ਹੈਗੀ ਹੈ। ਇਹਦੇ ਵਿੱਚ ਜਿਹੜੇ ਇਨਸਾਫ ਪਸੰਦ ਹਿੰਦੂ ਆ ਵੀਰ, ਮੁਸਲਮਾਨ ਵੀਰ ਹੈਗੇ ਆ, ਸਾਰੇ ਈਸਾਈ ਵੀਰ ਹੈਗੇ ਆ, ਜਾਂ ਹੋਰ ਜਮਹੂਰੀ ਜਿਹੜੀਆਂ ਸੰਸਥਾਵਾਂ ਨੇ, ਸਾਰੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਵੀ ਇਹਨਾਂ ਨੂੰ ਸਰਕਾਰਾਂ ਨੂੰ ਬਿਲਕੁਲ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਹਿੰਦੂ ਸਿੱਖ ਨੇ ਜਿਹੜੇ ਉਹ ਆਪਸ ਵਿੱਚ ਹੀ, ਮੁਸਲਮਾਨ ਜੋ ਵੀ ਸਾਡੇ ਨਾਲ ਹੈਗੇ ਨੇ, ਇਕੱਠੇ ਹੋ ਕੇ ਸਾਰੇ ਮਿਲ ਵਰਤ ਕੇ ਆਪਦੇ ਦਿਨ ਤਿਉਹਾਰ ਵੀ ਮਨਾਉਂਦੇ ਨੇ ਧਾਰਮਿਕ, ਚਾਹੇ ਹਿੰਦੂ ਤਿਉਹਾਰ ਹੋਵੇ, ਚਾਹੇ ਮੁਸਲਮਾਨਾਂ ਦਾ ਹੋਵੇ, ਚਾਹੇ ਸਿੱਖਾਂ ਦਾ ਹੋਵੇ। ਪਰ ਇਹ ਸਰਕਾਰਾਂ ਹੀ ਜਾਣ ਬੁੱਝ ਕੇ ਕਿਉਂ ਇਹਨਾਂ ਵਿੱਚ ਵੈਰ ਪਾਈ ਜਾਂਦੀਆਂ ਨੇ?
ਹਾਂ, ਇਹ ਸਰਕਾਰਾਂ ਜਿਹੜੀਆਂ, ਹਾਲਾਂਕਿ ਹਿੰਦੂ ਸਿੱਖ ਜਿਹੜੇ ਹੈਗੇ ਆ ਬਿਲਕੁਲ, ਤੁਸੀਂ ਦੇਖੋ ਸਾਡਾ ਇਤਿਹਾਸ ਹੈਗਾ, ਮਹਾਰਾਜਾ ਰਣਜੀਤ ਸਿੰਘ ਅਸੀਂ ਚਾਲੀ ਸਾਲ ਰਾਜ ਕੀਤਾ ਹੈਗਾ, ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਰਿਹਾ ਹੈਗਾ ਇੱਥੇ। ਬਿਲਕੁਲ ਕਦੇ ਕਿਸੇ ਨੂੰ ਦੂਸਰੇ ਧਰਮ ਵਾਲੇ ਨੂੰ, ਹਾਲਾਂਕਿ ਸਾਡੇ ਗੁਰੂ ਸਾਹਿਬਾਨ ਵੇਲੇ ਛੇਵੇਂ ਪਾਤਸ਼ਾਹ ਨੇ ਅਤੇ ਗੁਰੂ ਸਾਹਿਬਾਨ ਨੇ ਆਪ ਦੇਖੋ ਉਹਨਾਂ ਦੀਆਂ ਮਸੀਤਾਂ ਆਪ ਬਣਾਈਆਂ ਹੈਗੀਆਂ, ਮੰਦਰ ਜਿਹੜੇ ਹੈਗੇ ਆ ਉਹਨਾਂ ਦੀ ਰੱਖਿਆ ਕੀਤੀ ਹੈਗੀ ਆ। ਦੇਖੋ ਗੁਰੂ ਤੇਗ ਬਹਾਦਰ ਜੀ ਦੀ,
ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਤਾਂ ਮੰਦਰਾਂ ਦੇ ਉੱਪਰ, ਜਿਵੇਂ ਗੁਰੂ ਘਰ ਦੇ ਉੱਪਰ ਸੋਨਾ ਚਾੜ੍ਹਦੇ ਸੀ, ਤਾਂ ਮੰਦਰਾਂ ਦੇ ਵੀ ਬਰਾਬਰ ਚਾੜ੍ਹਦੇ ਸੀ।
ਹਾਂ ਬਿਲਕੁਲ ਬਿਲਕੁਲ, ਇਹ ਇਹ ਸਾਨੂੰ ਇਹਦੇ ਗੱਲ ਦੀ ਬੜੇ ਮਾਣ ਹੈਗਾ ਵਾ ਕਿ ਸਿੱਖ ਧਰਮ ਦਾ ਜਦੋਂ ਖਾਲਸਾ ਰਾਜ ਸੀ। ਹਾਂ, ਇਸੇ ਕਰਕੇ ਅੱਜ ਲੋਕ ਜਿਹੜੇ ਹੈਗੇ ਆ, ਆ ਦੇਖੋ ਸਾਨੂੰ ਬੇਸ਼ੱਕ ਭੰਡਣ ਦੀ ਕਿੰਨੀ ਕੋਸ਼ਿਸ਼ ਕੀਤੀ ਖਾਲਿਸਤਾਨ ਦੇ ਨਾਂ 'ਤੇ, ਹਾਲਾਂਕਿ ਖਾਲਿਸਤਾਨ ਦਾ ਮਤਲਬ ਹੈ ਖਾਲਸਾ ਰਾਜ, ਜਿਹੜਾ ਕਿ ਅਸੀਂ ਚਾਲੀ ਸਾਲ ਕੀਤਾ ਹੈਗਾ, ਥੋੜ੍ਹਾ ਚਿਰ ਹੋਇਆ ਉਦੋਂ ਨੂੰ ਵੀ ਉਹ ਰਾਜ ਜਿਹੜਾ ਹੈਗਾ ਜਿੱਥੇ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ, ਕੋਈ ਰੇਪ ਨਹੀਂ ਹੋਇਆ, ਸਾਰੇ ਜਿਹੜੇ ਹੈਗੇ ਆ ਮਤਲਬ ਦੇਖੋ ਅੱਜ ਅਸੀਂ ਇਹ ਸਰਕਾਰਾਂ, ਹਾਲਾਂਕਿ ਇਹਨਾਂ ਨੂੰ ਚਾਹੀਦਾ ਸੀਗਾ ਵੀ ਜਿਹੜਾ ਹੈਗਾ ਉਸ ਇਹ ਸਾਡੇ ਨਾਲ ਵਧੀਕੀ ਕਰ ਰਹੇ, ਜਿੱਥੇ ਸਾਡੀਆਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਮੰਨ ਨਹੀਂ ਰਹੇ। ਜਦੋਂ ਕਿ ਪੰਜਾਬ ਜਿਹੜਾ ਹੈਗਾ ਸਾਰਿਆਂ ਦਾ ਅੰਨਦਾਤਾ ਹੈਗਾ, ਇੱਥੇ ਸਿੱਖ ਧਰਮ ਦਾ ਐਸਾ ਫੈਲਾਓ ਆ, ਜਦੋਂ ਕੋਈ ਮੁਸ਼ਕਲ ਆਉਂਦੀ ਹੈ ਅਤੇ ਅਸੀਂ ਮੂਹਰੇ ਹੋ ਕੇ ਕਰਦੇ ਹੈਗੇ ਹਾਂ।
ਖਾਲਸਾ ਰਾਜ ਦੀ ਗੱਲ ਤਾਂ ਜਿਹੜੇ ਸਾਬਕਾ ਮੁੱਖ ਮੰਤਰੀ ਸੀ ਸੁਰਗਵਾਸੀ ਨੇ ਬੇਅੰਤ ਸਿੰਘ, ਉਹਦਾ ਪੋਤਾ ਜਿਹੜਾ ਲੁਧਿਆਣੇ ਤੋਂ ਐਮਪੀ ਆ, ਉਹਨੇ ਕੱਲ ਲੋਕ ਸਭਾ ਦੇ ਵਿੱਚ ਇਹ ਵੀ ਆਵਾਜ਼ ਉਠਾਈ ਆ ਵੀ ਗੁਰੂ ਘਰਾਂ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਹੂੰ ਆਹ ਦੇਖੋ, ਉਹ ਸਿਆਸੀ ਬੰਦੇ ਤਾਂ ਉਹਨਾਂ ਨੂੰ ਕੋਈ ਅਸੀਂ ਉਹਨਾਂ ਦੀਆਂ ਗੱਲਾਂ 'ਤੇ ਬਹੁਤਾ ਵਿਸ਼ਵਾਸ ਨਹੀਂ ਕਰਦੇ ਹੈਗੇ ਵੀ ਉਹ ਕੀ ਕਹਿੰਦੇ ਹੈ ਕੀ ਨਹੀਂ, ਪਰ ਸਿੱਖ ਪੰਥ ਦਾ ਇੱਕ ਪੱਕਾ ਫੈਸਲਾ ਹੈਗਾ ਵੀ ਅਸੀਂ ਨਾ ਕਿਸੇ ਦੇ ਧਰਮ ਵਿੱਚ ਦਖਲ ਅੰਦਾਜ਼ੀ ਅੱਜ ਤੱਕ ਕੀਤੀ ਹੈ ਅਤੇ ਨਾ ਕਰਨ ਦਿਆਂਗੇ। ਸਾਡਾ ਤਾਂ ਸਿੱਧਾ ਹੀ ਸਪਸ਼ਟ ਹੈਗਾ ਅਤੇ ਸਰਕਾਰਾਂ ਨੂੰ ਸਮਝਣਾ ਚਾਹੀਦਾ ਹੈ, ਚਾਹੇ ਉਹ ਸ਼ਿੰਦੇ ਦੀ ਸਰਕਾਰ ਆ ਚਾਹੇ ਕੋਈ ਵੀ ਆ। ਦੇਖੋ ਉਸ ਵੇਲੇ ਹੁਣ ਦੇਖੋ ਪਹਿਲਾਂ ਜਿਹੜੇ ਹੈਗੇ ਆ ਚੀਫ ਖਾਲਸਾ ਦੀਵਾਨ ਸਿੱਖ ਪੰਥ ਦੀ ਇੱਕ ਬੜੀ ਵੱਡੀ ਮਤਲਬ ਸੰਸਥਾ ਹੈਗੀ ਆ। ਫਿਰ ਜਿਹੜਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਖਾਲਸਾ ਦੀਵਾਨ ਜਿਹੜਾ ਹੈਗਾ ਨੰਦੇੜ ਸਾਹਿਬ, ਉਹ ਉਹ ਜਿੱਥੇ ਉਹਦੇ ਚਾਰ ਮੈਂਬਰ ਸੀਗੇ ਉਹਨੂੰ ਸਾਰਾ ਕੱਟ ਦਿੱਤਾ।
ਹੂੰ
ਫਿਰ ਹੈਦਰਾਬਾਦ ਅਤੇ ਸਿਕੰਦਰਾਬਾਦ ਉੱਥੋਂ ਦਾ ਇੱਕ ਮੈਂਬਰ ਸੀਗਾ ਉਹਨੂੰ ਕੱਟ ਦਿੱਤਾ।
ਹੂੰ
ਫਿਰ ਸਾਡੇ ਸ਼੍ਰੋਮਣੀ ਕਮੇਟੀ ਦੇ ਚਾਰ ਮੈਂਬਰ ਸੀਗੇ, ਉਹ ਸਾਰੇ ਚਾਰੇ ਅਤੇ ਉਹਨਾਂ ਉਹਨਾਂ ਦੀ ਜਗ੍ਹਾ ਦੋ ਕਰਤੇ ਅਤੇ ਆਪਦੇ ਜਿਹੜੇ ਹੈਗੇ ਨਾਮਜ਼ਦ ਜਿਹੜੇ ਮਤਲਬ ਉਹ ਬਾਰਾਂ ਮੈਂਬਰ, ਉਹ ਸਤਾਰਾਂ ਜਿਹੜੇ ਹੈਗੇ ਆਪਦੇ ਬਣਾ ਲਏ। ਦੇਖੋ ਕਮਾਲ ਦੀ ਗੱਲ ਹੈਗੀ ਆ, ਇਹ ਸਿੱਖ ਇਹਨੂੰ ਕਿਵੇਂ ਬਰਦਾਸ਼ਤ ਕਰਨਗੇ ਜਦੋਂ ਕਿ ਅਸੀਂ ਕਿਸੇ
ਹੂੰ ਇਸ ਜੇ ਸਿੱਖ ਚੁੱਪ ਰਹੇ ਫਿਰ ਤੇ ਇਹ ਤਾਂ ਆਉਣ ਵਾਲੇ ਦਿਨਾਂ 'ਚ ਸਾਰੇ ਹੀ ਆਪ ਤੇ ਲਾ ਲਿਆ ਕਰਨਗੇ।
ਹਾਂ ਬਿਲਕੁਲ ਬਿਲਕੁਲ ਸਿੱਖਾਂ ਨੂੰ ਇਸ ਵਕਤ ਅਸੀਂ ਸਿੱਖ ਜਨਤਕ ਕੌਂਸਲ ਵੱਲੋਂ ਸੁਚੇਤ ਕਰਦੇ ਹਾਂ ਵੀ ਆਪਾਂ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਇਸ ਮਸਲੇ 'ਤੇ ਇਕੱਠੇ ਹੋ ਕੇ ਸੁਚੇਤ ਹੋ ਕੇ ਸਾਰੇ ਇਕਮੁੱਠ ਹੋ ਕੇ ਇਹ ਮਸਲਾ ਜਿਹੜਾ ਹੈਗਾ ਅੱਗੇ ਦੇਖੋ, ਜੇ ਤੁਸੀਂ ਚੁੱਪ ਰਹੇ ਹੋ ਤੇ ਤੁਹਾਡਾ ਕਿੰਨਾ ਜਿਹੜਾ ਹੈਗਾ ਉਹ ਆਪਣੇ
ਮਾਸਟਰ ਜੀ, ਲੱਗ ਨਹੀਂ ਰਿਹਾ ਵਾ ਜਿਵੇਂ ਮਹਾਰਾਸ਼ਟਰ ਦੇ ਵਿੱਚ ਸੰਗਤਾਂ ਵੱਲੋਂ ਇਸ ਨਵੇਂ ਐਕਟ ਦੇ ਉੱਤੇ ਵਿਰੋਧ ਵਿੱਚ ਬਹੁਤ ਵੱਡਾ ਵਿਰੋਧ ਵੀ ਕੀਤਾ ਸਰਕਾਰਾਂ ਦੇ ਖਿਲਾਫ, ਪੰਜਾਬ ਦੀ ਧਰਤੀ ਤੇ ਵੀ ਉਸੇ ਤਰ੍ਹਾਂ ਦਾ ਵਿਰੋਧ ਹੋਣਾ ਚਾਹੀਦਾ ਸੀਗਾ ਜੀ?
ਬਿਲਕੁਲ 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 ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਇਹ ਜਿਹੜਾ ਹੈਗਾ ਜਿਵੇਂ ਨੰਦੇੜ ਸਾਹਿਬ ਕੀਤਾ ਹੈਗਾ, ਸਾਰੇ ਜਥੇਦਾਰ ਸਾਹਿਬਾਨ ਇਸ ਗੱਲ 'ਤੇ ਸਹਿਮਤ ਹੈਗੇ, ਸ਼੍ਰੋਮਣੀ ਕਮੇਟੀ ਵੀ ਉਹਦੇ ਵਿੱਚ ਲੱਗੀ ਹੋਈ ਆ। ਸੋ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਇਹ ਵੀ ਇਹਦੇ ਵਿੱਚ ਉਹ ਕੁੱਦਣਗੇ, ਕਿਉਂਕਿ ਸਾਰਾ ਪੰਜਾਬ ਜਿਹੜਾ ਹੈਗਾ ਸਿੱਖ ਪੰਥ ਹੀ ਆ, ਚਾਹੇ ਹਿੰਦੂ ਮੁਸਲਮਾਨ, ਸਾਨੂੰ ਇਸ ਗੱਲ ਦਾ ਨਹੀਂ ਹੈਗਾ। ਜਿਹੜਾ ਪੰਜਾਬ 'ਚ ਰਹਿਣ ਵਾਲਾ ਉਹ ਸਿੱਖ ਵਿਰਸੇ ਦੇ ਨਾਲ ਪੂਰੀ ਤਰ੍ਹਾਂ ਉਹ ਹੈਗਾ ਜੁੜਿਆ ਹੋਇਆ ਵਾ।
ਇਸੇ ਤਰ੍ਹਾਂ ਹੀ ਜਿਹੜਾ ਪੰਜਾਬ ਦੇ ਵਿੱਚ ਸਾਡਾ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ਼੍ਰੋਮਣੀ ਕਮੇਟੀ ਆ, ਉਹਦੀਆਂ ਵੀ ਚੋਣਾਂ ਨੂੰ ਨਹੀਂ ਹੋਣ ਦਿੰਦੇ ਹੈਗੇ, ਉਹ ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਉਹ ਦੇਖੋ ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਹਾਂ। ਦੇਖੋ ਕੋਈ ਟਾਈਮ ਮੈਂ ਪਹਿਲਾਂ ਗੱਲ ਕੀਤੀ ਸੀਗੀ ਕਿ ਗੁਰਦਿਆਲ ਸਿੰਘ ਅਜਨਾਹਾ ਅਜਨੋਹਾ ਜਿਹੜਾ ਹੈਗੇ ਸੀਗੇ, ਉਸ ਵੇਲੇ ਬਿਲਕੁਲ ਸਿੱਖ ਪੰਥ ਜਿਹੜਾ ਸੀ ਉਹਦੀ ਏਡੀ ਵੱਡੀ ਸ਼ਕਤੀ ਸੀ ਕਿ ਸ਼੍ਰੀ ਅਕਾਲ ਤਖਤ ਤੋਂ ਬਿਨਾਂ ਕੋਈ ਫੈਸਲਾ ਕਿਸੇ ਕੋਰਟ ਕਚਹਿਰੀ ਵਿੱਚ ਜਾਂਦਾ ਹੀ ਨਹੀਂ ਸੀ।
ਹੂੰ
ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਲਾਤਾ ਜਾਂ ਗੱਲ ਕਹਿਤੀ, ਉਹ ਪੱਥਰ 'ਤੇ ਲਕੀਰ ਹੁੰਦੀ ਸੀ।
ਹੂੰ
ਇੱਥੋਂ ਤੱਕ ਕਿ ਭਾਰਤ ਦੀ ਜਿਹੜੀ ਪਾਰਲੀਮੈਂਟ ਹੈ ਉਹ ਵੀ ਮਤਲਬ ਉਹਨੂੰ ਵੀ ਹੂ ਬਹੂ ਜੋ ਸ਼੍ਰੋਮਣੀ ਕਮੇਟੀ ਨੇ ਪਾਸ ਕੀਤਾ ਹੈਗਾ ਉਸ ਨੂੰ ਮੰਨਣਾ ਪੈਂਦਾ ਸੀਗਾ। ਸੇ ਦੇਖੋ ਸਾਡੇ ਮੋਹਨ ਸਿੰਘ ਤੁੜ ਦੇਖੋ ਜਿਹੜੇ ਪ੍ਰਧਾਨ ਸੀਗੇ, ਅੱਜ ਦੇ ਅਕਾਲੀ ਦਲ ਨਹੀਂ ਸੀ ਪ੍ਰਧਾਨ ਵੀ ਚੁੱਪ ਕਰ ਜਾਏ, ਜਦੇ ਜੇ ਮਾੜੀ ਜਿਹੀ ਕੋਈ ਗੱਲ ਕਰਦੇ ਜਦੇ ਮੋਰਚਾ ਲਾ ਦਿੰਦੇ ਸੀ।
ਹੂੰ ਹੂੰ
ਤੇ ਸਰਕਾਰਾਂ ਨੂੰ ਝੁਕਣਾ ਪੈਂਦਾ ਸੀਗਾ। ਪੰਜਾਬ ਦੇ ਦੇਖੋ, ਚਾਹੇ ਕਾਂਗਰਸ ਸਰਕਾਰ ਸੀ, ਪੰਜਾਬ ਦੀ ਨੁਮਾਇੰਦਗੀ ਜਿਹੜੀ ਹੈਗੀ ਆ ਪਾਰਲੀਮੈਂਟ ਦੇ ਵਿੱਚ ਪੂਰੀ ਰਹੀ ਆ। ਸਾਡਾ ਡਿਫੈਂਸ ਸਾਡਾ ਹੁੰਦਾ ਸੀ, ਸਪੀਕਰ ਸਾਡਾ ਹੁੰਦਾ ਸੀਗਾ, ਮਤਲਬ ਵਿਦੇਸ਼ ਮੰਤਰੀ ਸਾਡਾ ਹੁੰਦਾ ਸੀ, ਪੰਜ ਪੰਜ ਅਹੁਦੇ ਸਾਡੇ ਕੋਲੇ ਰਹੇ ਆ। ਤੇ ਹੁਣ ਤੇ ਕਮਾਲ ਹੀ ਕਰਤੀ ਉਹਨਾਂ ਨੇ, ਮੋਦੀ ਸਰਕਾਰ ਨੇ ਜਮਾਂ ਹੀ ਸਿੱਖ ਪੰਥ ਨੂੰ ਇਗਨੋਰ ਹੀ ਮਾਰਤਾ।
ਜਿਵੇਂ ਮਾਸਟਰ ਜੀ ਕਿਹਾ ਜਾਂਦਾ ਕਿ ਸਾਡੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਇੰਦਰਾ ਪ੍ਰਧਾਨ ਮੰਤਰੀ ਸੀਗੇ, ਉਦੋਂ ਹਮਲਾ ਹੋਇਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਰਾਜੀਵ ਗਾਂਧੀ ਦੀ ਪਤਨੀ ਆਉਂਦੀ ਆ ਸੋਨੀਆ ਗਾਂਧੀ, ਤਾਂ ਆਉਣ ਸਾਰ ਹੀ ਉਹ ਸਿੱਖਾਂ ਨੂੰ ਪੰਜ ਵੱਡੇ ਅਹੁਦਿਆਂ ਤੇ ਬਿਰਾਜਮਾਨ ਕਰਾਉਂਦੇ ਨੇ। ਕੀ ਉਹ ਇਸ ਚੀਜ਼ ਦੇ ਨੂੰ ਕਰਕੇ ਭੁੱਲ ਬਖਸ਼ਾਉਂਦੇ ਸੀਗੇ ਜੀ ਉਸ ਵੇਲੇ?
ਹਾਂ ਬਿਲਕੁਲ, ਇਹ ਵੀ ਇਹ ਗੱਲ ਜਿਹੜੀ ਹੈਗੀ ਆ, ਦੇਖੋ ਜਦੋਂ ਮਤਲਬ ਜੂਨ ਦਾ ਮਹੀਨਾ ਆਉਂਦਾ ਹੈਗਾ, ਮਤਲਬ ਉਸ ਵੇਲੇ ਇਹ ਗਾਂਧੀ ਪਰਿਵਾਰ, ਜਿਹਨੂੰ ਆਪਾਂ ਪਰਿਵਾਰਵਾਦ ਕਹਿੰਦੇ ਆ, ਉਹ ਆਪ ਆਉਂਦੇ ਹੈਗੇ, ਚੁੱਪ ਚਪੀਤੇ ਵੀ ਆਉਂਦੇ ਹੈਗੇ ਆ।
ਹੂੰ ਰਾਹੁਲ ਗਾਂਧੀ ਸੇਵਾ ਕਰਕੇ ਗਿਆ ਜੀ ਉੱਥੇ ਭਾਂਡਿਆਂ ਦੀ, ਲੰਗਰ ਵਿੱਚ ਜੀ।
ਰਾਹੁਲ ਵੀ ਆਇਆ, ਸੋਨੀਆ ਗਾਂਧੀ ਵੀ, ਹਾਂ ਹਾਂ ਬਿਲਕੁਲ ਆਇਆ। ਇਹ ਆਪਾਂ ਚਾਹੇ ਕਿਸੇ ਵੀ ਗੱਲ 'ਚ, ਕਿਉਂਕਿ ਸਾਡਾ ਸਿਧਾਂਤ ਹੈ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਉਹ ਇਸ ਗੱਲ ਦੀ ਮਾਫੀ ਮੰਗਦੇ ਆ ਵੀ ਸਾਤੋਂ ਗਲਤੀ ਹੋ ਗਈ ਹੈ, ਇਹ ਕਰਵਾਈ ਕਿਹਨੇ ਆ?
ਹੂੰ
ਉਹ ਜਿਹੜੇ ਅੱਜ ਦੇ, ਹਾਂ ਇਹ
ਹਾਂ, ਉਹ ਕਿਤਾਬਾਂ ਵਿੱਚ ਲਿਖਦੇ ਆ ਵੀ ਇੰਦਰਾ ਗਾਂਧੀ ਤਾਂ ਨਹੀਂ ਸੀ ਮੰਨਦੀ, ਅਸੀਂ ਹਮਲਾ ਕਰਵਾਉਣ ਲਈ ਉਹਨਾਂ ਨੂੰ,
ਹਾਂ ਬਿਲਕੁਲ, ਸਿੱਖ ਜਿਹੜੇ ਕਦੇ ਵੀ ਕਿਸੇ ਨੂੰ ਮਜ਼ਲੂਮ ਦੇ ਉੱਪਰ ਨਾ ਤਾਂ ਉਹਨੂੰ ਮਾਰਨ ਲਈ ਤਿਆਰ।
ਉਹੀ ਫਿਰ ਦੁਰਗਾ ਦਾ ਖਿਤਾਬ ਦਿੰਦੇ ਆ।
ਹਾਂ, ਮਤਲਬ ਸਿੱਖ ਕੌਮ ਐਸੀ ਹੈ, ਨਿਆਰਾ ਪੰਥ ਹੈ, ਇਹ ਕਦੇ ਵੀ ਕਿਸੇ ਤੇ ਮਾਰਨ ਵਿੱਚ ਵਿਸ਼ਵਾਸ ਨਹੀਂ। ਇੰਦਰਾ ਨੂੰ ਕਿਹਨੇ ਮਾਰਨਾ ਸੀ ਜੇ ਉਹ ਦਰਬਾਰ ਸਾਹਿਬ ਤੇ ਹਮਲਾ ਹਮਲਾ ਕਰਵਾਉਣ ਵਾਲੇ ਜਿਹੜੇ ਸੀਗੇ ਉਹ ਅਡਾਨੀ ਜਿਹੜੇ ਆ ਰਾਜ ਕਰ।
ਹੂੰ ਉਹਨਾਂ ਨੂੰ ਭਾਰਤ ਰਤਨ ਦੇਤਾ ਜੀ ਹੁਣ।
ਹਾਂ ਦੇਖੋ ਜਿਹੜਾ ਹੈਗਾ ਇਹ ਬਿਲਕੁਲ ਜਿਨ੍ਹਾਂ ਨੇ ਮਤਲਬ ਧਾਰਮਿਕ ਮਾਮਲਿਆਂ ਦੇ ਵਿੱਚ ਦੇਖੋ ਮਸਜਿਦ ਨੂੰ ਢਾਉਣਾ, ਅਸੀਂ ਕਹਿੰਦੇ ਹਾਂ ਜੀ ਉਹ ਪੰਜ ਸੌ ਸਾਲ ਪਹਿਲਾਂ ਜਿਹੜਾ ਹੈਗਾ ਉਹ ਸਾਡੀ ਇੱਥੇ ਮੰਦਿਰ ਸੀਗਾ, ਤੇ ਦੇਖੋ ਉਸ ਵੇਲੇ ਮਰਾਠਿਆਂ ਦਾ ਰਾਜ ਸੀ, ਅੰਗਰੇਜ਼ਾਂ ਦਾ ਰਾਜ ਸੀਗਾ।
ਹੂੰ
ਅੱਜ ਤਾਂ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਇਹ ਕਿਸੇ ਨੂੰ ਹੱਕ ਨਹੀਂ ਹੈ ਕੋਈ ਕਿਸੇ ਦਾ ਗੁਰਦੁਆਰਾ ਜਾਂ ਮੰਦਿਰ ਢਾਵੇ ਜਾਂ ਮਸਜਿਦ ਢਾਵੇ।
ਕਹਿਣ ਦਾ ਮਤਲਬ ਵੀ ਖਾਲਸਾ ਰਾਜ ਸਾਡਾ ਸੀਗਾ, ਹੁਣ ਦੋ ਸਾਡਾ, ਤੇ ਲੱਗਦਾ ਵੀ ਇਹ ਸਾਨੂੰ ਪਰੋਸ ਕੇ ਦੇ ਦੇਣਗੇ ਜੀ ਇੱਕ।
ਹਾਂ ਇਹ ਇਹ ਤਾਂ ਬਿਲਕੁਲ ਇਹ ਗੱਲ ਚਾਹੇ ਦੁਨੀਆ ਦੇ ਵਿੱਚ ਤਾਂ ਸਾਡੀ ਗੱਲ ਜਾਂਦੀ ਹੈ ਨਾ, ਵੀ ਇਹ ਦੁਨੀਆ ਤਾਂ ਸਾਰੀ ਇਸ ਗੱਲ ਨੂੰ ਮੰਨਦੀ ਹੈ ਵੀ ਜਿਹੜਾ ਖਾਲਸਾ ਪੰਥ ਜੋ ਅੱਜ ਕਹਿ ਰਿਹਾ, ਦੇਖੋ ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਤੋਂ ਲੱਗਿਆ ਹੋਇਆ।
ਬਿਲਕੁਲ ਜੀ।
ਗੱਲ ਕੀ ਹੈ ਕਿ ਪ੍ਰਧਾਨ ਮੰਤਰੀ ਨੇ ਉਦੋਂ ਕਹਿ ਵੀ ਦਿੱਤਾ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾਂ ਤੋਂ, ਪਰ ਗੱਲ ਮੰਨੀ ਨਹੀਂ। ਇੱਕ ਪ੍ਰਧਾਨ ਮੰਤਰੀ ਹੋ ਕੇ ਗੱਲ ਨਾ ਮੰਨੇ ਤੇ ਦੇਖੋ ਕਿੱਥੇ ਉਹਦਾ ਇਮੇਜ ਕਿੱਥੇ ਜਾਂਦਾ ਹੈਗਾ।
ਅੱਜ ਇੱਕ ਮੋਰਚਾ ਲੱਗਿਆ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਤਾਂ ਜਿਹੜੇ ਵੱਖ-ਵੱਖ ਜਥੇਬੰਦੀਆਂ ਬਣਾਈਆਂ ਹੋਈਆਂ ਨੇ, ਕੀ ਉਹਨਾਂ ਨੂੰ ਇੱਕ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਲੱਗੇ ਮੋਰਚੇ ਵਿੱਚ ਜਾਣਾ ਬਣਦਾ ਸੀ ਜਾਂ ਫਿਰ ਆਪਣੀਆਂ ਉਹ ਰਾਜਨੀਤਿਕ ਰੋਟੀਆਂ ਹੀ ਸੇਕੀ ਜਾਂਦੇ ਨੇ?
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ।
ਤੁਸੀਂ ਦੇਖੋ ਸਾਰੀਆਂ ਮੰਗਾਂ ਹੀ ਉਹਦੇ ਵਿੱਚ ਆ ਜਾਂਦੀਆਂ। ਜੇ ਅਸੀਂ ਕੌਮੀ ਇਨਸਾਫ ਮੋਰਚੇ ਤੇ ਮਗਰ ਆ ਕੇ ਖੜ ਜਾਂਦੇ ਹਾਂ ਨਾ, ਕਿਸਾਨ ਦੀਆਂ ਮੰਗਾਂ ਸਾਨੂੰ ਦਿੱਲੀ ਜਾਣ ਦੀ ਲੋੜ ਨਹੀਂ।
ਆ ਦਿਨੋਂ ਦਿਨ ਸਾਨੂੰ ਆਹ ਦਿਨ ਦੇਖਣੇ ਨਾ ਪੈਂਦੇ ਫਿਰ।
ਹਾਂ ਬਿਲਕੁਲ ਬਿਲਕੁਲ, ਇਹ ਗੱਲ ਪੱਕੀ ਹੈਗੀ ਆ। ਜੇ ਅਸੀਂ ਇੱਕ ਪਲੇਟਫਾਰਮ ਤੇ ਅੱਜ ਲੋੜ ਹੈਗੀ ਆ ਸਿੱਖਾਂ ਨੂੰ, ਆ ਦੇਖੋ ਸਾਨੂੰ ਨਾ ਪੰਜਾਬ ਨੇ, ਡੇਰਾਵਾਦ ਨੇ ਬਹੁਤ ਸਾਨੂੰ ਨੁਕਸਾਨ ਪਹੁੰਚਾਇਆ ਸਿੱਖ ਧਰਮ ਨੂੰ। ਉਹਦਾ ਕਾਰਨ ਵੀ ਇੱਕ ਵੱਡਾ ਸਾਡਾ ਆਪਣਾ ਹੀ ਆ, ਕਿਉਂਕਿ ਸਾਡਾ ਜਿਹੜਾ ਅਕਾਲੀ ਦਲ ਹੈ ਉਹ ਜਿਹੜਾ ਕਿ ਇੱਕ ਮਾਰਸ਼ਲ ਜਿਹੜੀ ਹੈਗਾ ਮਤਲਬ ਜਥੇਬੰਦੀ ਸੀਗੀ, ਉਹ ਬਿਲਕੁਲ ਚੁੱਪ ਚਪੀਤੇ ਹੋ ਗਏ। ਜਿੱਥੇ ਹੁਣ ਤੁਸੀਂ ਅਸੀਂ ਮੋਹਨ ਸਿੰਘ ਤੋੜ ਦੀ ਗੱਲ ਕਰਦੇ ਹਾਂ, ਜੇ ਉਹਦੇ ਵਿੱਚੋਂ ਜਿੱਤ ਜਾਂਦੇ ਸੀ ਤੇ ਅੱਜ ਸਾਡੀ ਹਾਲਤ ਕਿੱਥੇ ਖੜੀ ਹੈਗੀ ਹੈ। ਤੇ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ, ਦੇਖੋ ਸਿੱਖਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਗੁਰਬਾਣੀ ਨੂੰ ਵੀ ਝੁਠਲਾਉਣ ਤੇ ਅੱਜ ਲੱਗੇ ਹੋਏ ਹੈ।
ਹੂੰ
ਇਹ ਸਿੱਖ ਕੌਮ ਇਹ ਬਿਲਕੁਲ ਨਹੀਂ ਬਰਦਾਸ਼ਤ। ਅਸੀਂ ਦੇਖੋ ਉਨਾ ਚਿਰ ਚੁੱਪ ਹਾਂ ਜਿੰਨਾ ਚਿਰ ਸਾਡੇ ਧਾਰਮਿਕ ਮਸਲਿਆਂ ਦੇ ਉੱਪਰ ਕੋਈ ਛੇੜਛਾੜ ਨਹੀਂ ਹੁੰਦੀ। ਇਹ ਰੋਜ਼ ਦੀ ਰੋਜ਼ ਕਰ ਰਹੇ ਹੈ, ਰੋਜ਼ ਦੀ ਰੋਜ਼ ਕਰ ਰਹੇ ਆ। ਸੋ ਅਸੀਂ ਗੁੱਸੇ ਦੇ ਵਿੱਚ ਵੀ ਹਾਂ, ਪਰ ਅਸੀਂ ਆਪਣਾ ਜੋਸ਼ ਤੇ ਨਾਲ ਹੋਸ਼ ਕਾਇਮ ਰੱਖਦੇ ਹੋਏ ਅਸੀਂ ਬਿਲਕੁਲ ਵਿਚਾਰਾਂ ਦੀ ਲੜਾਈ ਇਹਨਾਂ ਦੇ ਨਾਲ ਲੜ ਕੇ ਆਪਦੇ ਵਿਰਸੇ ਨੂੰ ਇਹਨਾਂ ਨੂੰ ਯਾਦ ਕਰਾ ਕੇ ਵੀ ਦੇਖ ਲਓ ਗੁਰੂ ਤੇਗ ਬਹਾਦਰ ਜੀ ਨੇ ਤੁਹਾਡੇ ਆਹ ਦੇਖੋ ਗੁਰੂ ਨਾਨਕ ਸਾਹਿਬ, ਇਹ ਸਾਨੂੰ ਪਤਾ ਵਿਪਰਵਾਦੀ ਲੋਕ ਕਿਉਂ ਮਾੜਾ ਸਮਝਦੇ ਆ ਵੀ ਇਹ ਜਨੇਊ ਜੀ, ਜਨੇਊ ਤਾਂ ਗੁਰੂ ਸਾਹਿਬ ਨੇ ਆਪ ਖੱਤਰੀਆਂ ਦੇ ਘਰ ਪੈਦਾ ਹੋ ਗਏ, ਉਹ ਉਹਨਾਂ ਨੂੰ ਕਿਹਾ ਵੀ ਅਸੀਂ ਇਹ ਜਨੇਊ ਨਹੀਂ ਪਾਉਣਾ ਹੈਗਾ, ਜੇ ਜਨੇਊ ਪਾਉਣਾ ਤਾਂ ਆਪ ਪਾਓ, ਦਿਆ ਕਪਾਹ ਸੰਤੋਖ ਸੂਤ ਜਤ ਗੰਢੀ ਸੰਤੋਖ, ਇਹ ਜਨੇਊ ਜੀ ਕਾ ਪਈ ਤੁਹਾਡੇ ਘਰ।
ਹੂੰ
ਇਹ ਜਨੇਊ ਪੰਡਿਤ ਜੀ ਜੇ ਹੈਗਾ ਤਾਂ ਉਹ ਤੁਸੀਂ ਸਾਡੇ ਪਾ ਦਿਓ। ਅਸੀਂ ਇਹ ਇਸੇ ਕਰਕੇ ਸਾਡੇ ਨਾਲ ਇਹ ਨਾ ਖਾਰ ਖਾਂਦੇ ਹੈਗੇ ਆ ਵੀ ਸਾਡਾ ਵਿਰੋਧ ਕਰਦੇ ਹੈਗੇ, ਵਿਰੋਧ ਨਹੀਂ ਕਰਦੇ, ਜੋ ਸਾਡਾ ਮਤਲਬ ਵਿਰਸਾ ਨਾ ਅਸੀਂ ਤਾਂ ਉਹਦੇ ਅਨੁਸਾਰ ਚੱਲਦੇ ਹੈਗੇ।
ਹੂੰ
ਕੋਈ ਕੁਛ ਕਰੀ ਜਾਵੇ, ਸਿੱਖ ਪੰਥ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ, ਕਿਸੇ ਦੀ ਸਰਕਾਰ ਹੋਵੇ, ਜਦੋਂ ਕੋਈ ਆ ਕੇ ਸਾਡੇ ਘਰ ਦੇ ਉੱਪਰ ਹਮਲਾ ਕਰਦਾ, ਗੁਰਬਾਣੀ ਤੇ ਹਮਲਾ ਕਰਦਾ ਵਾ, ਸਾਡੀਆਂ ਸਿੱਖ ਪਰੰਪਰਾਵਾਂ ਤੇ ਹਮਲਾ, ਸਾਡੀ ਭਾਸ਼ਾ ਜੋ ਗੁਰੂਆਂ ਨੇ, ਹਾਂ ਬਿਲਕੁਲ ਨਹੀਂ ਬਰਦਾਸ਼ਤ ਕਰਨਗੇ।
ਹੂੰ ਫਿਰ ਸਮੁੱਚੀ ਸਿੱਖ ਬਰਦਾਸ਼ਤ ਨਹੀਂ ਕਰੂਗਾ।
ਸਾਡੀ ਜਦੋਂ Punjabi ਭਾਸ਼ਾ ਦੇ ਉੱਪਰ ਹਮਲਾ ਹੁੰਦਾ, ਦੇਖੋ ਸਾਰੀ ਦੁਨੀਆ ਦੀ ਵਰਲਡ ਸਾਰੇ ਮੰਨਦੇ ਹੈਗੇ Punjabi ਨੂੰ, ਇਹ ਇਹ ਸਾਡੇ ਵਾਲੇ ਨਹੀਂ ਮੰਨਦੇ ਹੈਗੇ। ਹਰਿਆਣੇ ਦੇ ਵਿੱਚ ਦੇਖ ਲਓ ਕਿਹੜੀ ਤਾਮਲ ਲਾਈ ਪਈ ਹੈ, ਉਹ ਦਿੱਲੀ ਦੇ ਵਿੱਚ ਜਿਹੜਾ, ਹਾਲਾਂਕਿ ਇਹ ਸਾਰਾ Punjabi ਬੋਲਦੇ ਇਲਾਕੇ ਹੈਗੇ ਆ, ਚਾਹੇ ਗੰਗਾ ਨਗਰ ਲੈ ਲਓ, ਚਾਹੇ ਅੰਬਾਲਾ ਲੈ ਲਓ, ਚਾਹੇ ਕੁਛ ਵੀ ਲੈ ਲਓ, ਪਰ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਸਿੱਖਾਂ ਨੂੰ ਇਸੇ ਕਰਕੇ ਇਹ ਨਹੀਂ ਵੀ ਇਹਨਾਂ ਨੂੰ ਭਰੋਸੇ ਵਿੱਚ ਲਓ, ਇਹਨਾਂ ਨੂੰ ਸਾਨੂੰ ਦੂਜੇ ਦਰਜੇ ਦਾ ਸ਼ਹਿਰੀ ਆ। ਦੇਖੋ ਹੁਣ ਤੁਸੀਂ ਜਿਹੜਾ ਹੈਗਾ ਸਾਹਮਣੇ ਹੀ ਹੈਗਾ ਵਾ, ਇੱਕ ਪਾਸੇ ਸਾਨੂੰ ਇੱਕ ਘੰਟੇ ਦੀ ਪਰੋਲ ਦਿੱਤੀ ਜਾਂਦੀ ਹੈ, ਦੂਜੇ ਪਾਸੇ ਉਹ ਜਿਹੜੀ ਹੈਗੀ ਨੌਵੀਂ ਵਾਰ ਉਹ ਪਰੋਲ ਦੇ ਦਿੱਤੀ ਹੈ।
ਹੂੰ ਉਹ ਵੀ ਸਜ਼ਾ ਪੂਰੀ ਹੋਣ ਤੋਂ ਬਾਅਦ।
ਹਾਂ ਬਿਲਕੁਲ ਦੇਖ ਲਓ।
ਇਸ ਧੱਕਾ ਨਹੀਂ, ਇਹ ਇਹ ਜਿਹੜਾ ਹੈਗਾ ਡੈਮੋ, ਇਹਦੇ ਨਾਲ ਤਾਂ ਫਿਰ ਕਈ ਵਾਰ ਅਸੀਂ ਕਹਿੰਦੇ ਹਾਂ ਵੀ ਅੰਗਰੇਜ਼ ਰਾਜ ਜਿਹੜਾ ਸੀਗਾ ਉਹ ਚੰਗਾ ਸੀਗਾ।
ਮਾਸਟਰ ਜੀ, ਹੁਣ ਆਖਰ ਵਿੱਚ ਅਸੀਂ ਤੁਸੀਂ ਕੀ ਸੁਝਾਅ ਦਓਗੇ ਵੀ ਸਾਡਾ ਜਿਹੜਾ ਇਹ ਵੱਡਾ ਮਸਲਾ ਵਾ ਹਜ਼ੂਰ ਸਾਹਿਬ ਨੰਦੇੜ ਸਾਹਿਬ ਵਾਲਾ, ਤਾਂ ਹੋਰ ਵੀ ਗੁਰੂ ਘਰਾਂ ਦੇ ਉੱਤੇ ਦਖਲਅੰਦਾਜ਼ੀ ਕਰਦੇ ਨੇ, ਸਮੁੱਚੀ ਸੰਗਤ ਨੂੰ, ਸਮੁੱਚੀ ਸਮੁੱਚੀਆਂ ਜਥੇਬੰਦੀਆਂ ਨੂੰ, ਧਾਰਮਿਕ ਇਨਕਲਾਬੀ ਸਾਰਿਆਂ ਨੂੰ, ਤੇ ਤੁਸੀਂ ਕੀ ਕਹੋਗੇ ਵੀ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣਾ ਚਾਹੀਦਾ?
ਹਾਂ, ਇਹ ਗੱਲ ਜਿਹੜੀ ਹੈਗੀ ਹੈ ਤੁਹਾਡੀ ਬਿਲਕੁਲ ਸਹੀ ਹੈ। ਅਸੀਂ ਸਰਕਾਰ ਜਿਹੜੀ ਪਹਿਲਾਂ ਤਾਂ ਇਹ ਜਿਹੜੀ ਉੱਤਰਾਖੰਡ ਦੀ ਹੈ, ਉਸ ਨੂੰ ਇਹ ਅਸੀਂ ਕਹਿੰਦੇ ਹਾਂ ਵੀ ਇਹ ਜਿਹੜਾ ਤੁਸੀਂ ਇਹ ਪਾਇਆ ਨਾ ਛਪੰਜਾ, ਹਾਲਾਂਕਿ ਉਸ ਐਕਟ ਦੇ ਨਾਲ ਵੀ ਅਸੀਂ ਗੁਰੂ ਘਰ ਦੇ ਵਿੱਚ ਦਖਲਅੰਦਾਜ਼ੀ ਬਰਦਾਸ਼ਤ ਹੀ ਨਹੀਂ ਕਰਦੇ।
ਬਿਲਕੁਲ ਜੀ।
ਉਦੋਂ ਤੁਹਾਡੇ ਦੋ ਮੈਂਬਰ ਤੇ ਹੁਣ ਤੇ ਤੁਸੀਂ ਬਾਰਾਂ ਮੈਂਬਰ ਬਣਾਤੇ, ਇਹ ਬਿਲਕੁਲ ਤੁਸੀਂ ਵਾਪਸ ਲਓ।
ਹੂੰ
ਸਿੱਖ ਪੰਥ ਜਿੰਨਾ ਚਿਰ ਇਹ ਵਾਪਸ ਨਹੀਂ ਤੁਸੀਂ ਲੈਂਦੇ, ਉਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਣ ਵਾਲੇ। ਸੋ ਇਸ ਕਰਕੇ ਮੈਂ ਸਾਰੀਆਂ ਸਿੱਖ ਸੰਗਤਾਂ, ਪੰਥਕ ਜਥੇਬੰਦੀਆਂ, ਸਾਰੇ ਜਿੰਨੇ ਵੀ ਮਤਲਬ ਪੰਜਾਬ ਦੇ ਹਮਦਰਦ ਹੈ, ਗੁਰਬਾਣੀ ਨੂੰ ਪਿਆਰ ਕਰਨ ਵਾਲੇ ਆ, ਸਾਡੇ ਵਿਰਸੇ ਨੂੰ ਪਿਆਰ ਕਰਨ ਵਾਲੇ ਆ, ਚਾਹੇ ਉਹ ਕਿਸਾਨ ਨੇ, ਚਾਹੇ ਵੀਰ ਆ, ਦਲਿਤ ਆ, ਸਾਰਾ ਕੁਛ ਹੈ, ਚਾਹੇ ਪੁਰਸ਼ ਹੈ, ਚਾਹੇ ਇਸਤਰੀ ਹੈ, ਚਾਹੇ ਬਜ਼ੁਰਗ ਨੇ, ਸਾਡੇ ਬੱਚੇ ਹੈਗੇ ਆ, ਸਾਰੇ ਨੌਜਵਾਨ ਹੈਗੇ ਆ, ਅਸੀਂ ਸਾਰਿਆਂ ਨੂੰ ਕਹਾਂਗੇ ਵੀ ਭਾਈ ਇੱਕ ਮੁੱਠ ਹੋਵੋ, ਇੱਕ ਮੁੱਠ ਹੋਵੋ। ਅੱਜ ਲੋੜ ਆ ਤੁਹਾਨੂੰ। ਦੇਖੋ ਆਪਾਂ ਕਿੰਨੀ ਮਹਿੰਗਾਈ ਹੈ, ਕਿੰਨੀ ਬੇਰੁਜ਼ਗਾਰੀ ਹੈ, ਸਾਨੂੰ ਸਰਕਾਰਾਂ ਨੂੰ ਤਾਂ ਲੜਨਾ ਚਾਹੀਦਾ ਉਸ ਪਾਸੇ, ਪਰ ਉਹ ਸਾਨੂੰ ਦੇਖੋ ਕਿੰਨਾ ਖੱਜਲ ਖੁਆਰ ਕਰ ਰਹੇ। ਇੱਕ ਦਸਤਖਤ ਕਰਨ ਦੇ ਲਈ ਵੀ ਜਿਹੜਾ ਹੈਗਾ ਉਹ ਤਿਆਰ ਨਹੀਂ ਹੈਗੇ ਵੀ ਇਹਨਾਂ ਨੂੰ ਸਜ਼ਾਵਾਂ ਦੂਰੀਆਂ ਦੂਰੀਆਂ ਪੂਰੀਆਂ ਕਰ ਲਈਆਂ ਤੇ ਉਹ ਸਾਨੂੰ ਛੱਡਣ ਨੂੰ ਤਿਆਰ ਨਹੀਂ। ਪਰ ਅਸੀਂ ਇਹ ਜਿਹੜੀ ਹੈਗੀ ਆ ਗੁਰੂ ਮਹਾਰਾਜ ਦੀ ਮਤਲਬ ਸਾਹਮਣੇ ਰੱਖ ਕੇ ਕਹਿੰਦੇ ਹੈਗੇ ਆ ਕਿ ਸਿੱਖ ਪੰਥ ਜਿੰਨਾ ਚਿਰ ਉਹਨੂੰ ਇਨਸਾਫ ਨਹੀਂ ਮਿਲਦਾ, ਉਹ ਟਿਕ ਕੇ ਨਹੀਂ ਬੈਠਣਗੇ।
ਠੀਕ ਹੈ ਜੀ, ਬਹੁਤ ਧੰਨਵਾਦ ਮਾਸਟਰ ਜੀ।
ਹਾਂ,
ਇਹ ਸਨ ਉੱਘੇ ਸਿੱਖ ਚਿੰਤਕ ਕੌਂਸਲ ਮਾਸਟਰ ਦਰਸ਼ਨ ਸਿੰਘ ਜੀ ਰਕਬਾ। ਸਰਕਾਰਾਂ ਵੱਲੋਂ ਆਏ ਦਿਨ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਦੇ ਆ, ਜਿਵੇਂ ਹੁਣ ਨਵਾਂ ਐਕਟ ਬਣਾ ਕੇ ਮਹਾਰਾਸ਼ਟਰ ਨੰਦੇੜ ਹਜ਼ੂਰ ਸਾਹਿਬ ਦੇ ਵਿੱਚ ਗੁਰੂ ਘਰ ਦੀਆਂ ਪ੍ਰਬੰਧਕਾਂ ਦੇ ਵਿੱਚ ਆਪਣੇ ਵੱਧ ਮੈਂਬਰ ਪਾ ਕੇ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾਈ ਆ। ਤਾਂ ਸਮੁੱਚੀ ਕੌਮ ਆ ਮਾਸਟਰ ਜੀ ਦੇ ਕਹਿਣ ਮੁਤਾਬਕ ਕਿ ਕਦੇ ਵੀ ਟਿਕ ਕੇ ਨਹੀਂ ਬੈਠੂ। ਸਮੂਹ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਆ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਧਾਰਮਿਕ ਮਸਲਿਆਂ ਦੇ ਉੱਤੇ ਆ ਕੇ ਖੜੋ, ਤਾਂ ਜੋ ਜਿਹੜੀਆਂ ਸਰਕਾਰਾਂ ਆਏ ਦਿਨ ਸਾਡੇ ਨਾਲ ਵਧੀਕੀਆਂ ਕਰਦੀਆਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।